ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਪੋਲੀਟਿਕਲ ਪਾਰਟੀਆਂ ਹਰ ਪੋਲੀਟਿਕਲ ਪਾਰਟੀ ਸਮੇਂ-ਸਮੇਂ 'ਤੇ ਪ੍ਰਧਾਨ ਉਹਨਾਂ ਦੇ ਆਪਣੇ ਕਾਰਜਕਾਰੀ ਪ੍ਰਧਾਨ ਲਾਉਂਦੇ ਰਹੇ। ਤੋਂ ਇਹ ਕਾਰਜਕਾਰੀ ਪ੍ਰਧਾਨ ਲਾਉਣਾ ਕੋਈ ਵੱਡੀ ਗੱਲ ਨਹੀਂ ਗਈ ਇਹ ਪ੍ਰਧਾਨ ਸਾਹਿਬ ਨੂੰ ਵਿਧਾਨਿਕ ਤੌਰ 'ਤੇ ਹੀ ਅਖਤਿਆਰਤ ਨੇ ਕੀ ਉਹ ਆਪਣੀ ਤਾਂ ਆਪਣੀਆਂ ਡਿਊਟੀਆਂ ਨਿਭਾਉਣ ਲਈ ਕਿਸੀ ਜ਼ਿੰਮੇਵਾਰੀ ਨਿਭਾਉਣ ਲਈ ਕਿਸੀ ਨੂੰ ਜ਼ਿੰਮੇਵਾਰੀ ਦੇ ਸਕਦਾ। ਅ ਸ਼੍ਰੀ ਅਕਾਲ ਤਖ਼ਤ ਸਾਹਿਬ ਹੈ ਅ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਕਿ ਮर्याਦਾ ਇੱਕ ਉਹਨਾਂ ਦਾ ਸਿਧਾਂਤ ਹੈ ਉੱਥੇ ਜਾਦ ਵੀ ਕੋਈ ਧਾਰਮਿਕ ਵਗਿਆ ਹੁੰਦੀ ਹੈ ਕੋਈ ਸ਼ਿਕਾਇਤ ਕਰਦਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਉਹ ਸ਼ਿਕਾਇਤ ਦੀ ਫਟਚੋਲ ਕਰਕੇ ਭਾਵੇਂ ਸੱਤ ਜੀਰ ਵਾਲਾ ਲੋ ਆਟਲਾ ਲੋ ਜਿੱਨੇ ਜਰ ਗੱਡੀ ਦੇ ਕੇ ਇਜ਼ਟ ਨਹੀਂ ਗਿਆ ਤੇ ਤੇ ਇੱਕ ਜੰਕ ਹੁੰਦੇ ਆ ਉਹ ਜੰਕ ਨੇ ਬਾਗੀਆਂ ਦੇ ਬੱਲੇ ਬਿਲਕੁਲ ਕੁਝ ਨਹੀਂ ਗਿਆ ਜੀ ਬਾਗੀਆਂ ਨੇ ਤਾਂ ਮੈਂ ਇੱਕੋ ਬੇਨਤੀ ਕਰਦਾ ਕਿ ਭਾਵਰਾ ਉਹ ਤੁਸੀਂ ਕਹਿੰਦੇ ਸੀ ਕਿ ਸੁਖਵੀਰ ਸਿੰਘ ਬਾਦਲ ਦੇ ਲੋਕ ਔਖੜੇ ਨੇ ਹੁਣ ਤੁਸੀਂ ਸਿੰਘ ਸਿੰਘ ਬਾਦਲ ਦਾ ਚਾਰਜ ਦੇ ਵੀ ਨਹੀਂ ਚੋਣਾ ਆਣੀ ਲੜ ਲਓ ਦੇ 2017 ਜਦ ਬੇਜਲੀ ਤੋਂ ਬਾਅਦ ਤੰਨੂ ਮਾਜਰਾ ਸਾਹਿਬ ਤੇ ਉਹਨਾਂ ਦਾ ਬੇਟਾ ਭਾਈ ਨੰਬਰ ਫਟਕ ਉੱਥੇ ਪਟਿਆਲੇ ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿclare ਕਰ ਲਈ ਉੱਥੇ ਸਟੇਜ ਤੇ ਨਾਲ ਨਹੀਂ ਸੀ ਬੱਲੂ ਸਟੇਜ ਚ ਲਾਉਂਦਾ ਸੀ ਕਹਿੰਨ ਤੰਨੂ ਮਾਜਰਾ ਸਾਹਿਬ ਕਿ ਨਹੀਂ ਗਏ ਬੀਪੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿਣਾ ਕਿ ਮੇ ਬੀਬੀ ਨਾਲ ਕਦੇ ਬਹਿ ਸੀ ਨਹੀਂ ਕਰਦਾ ਹੁੰਦਾ ਕਿ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਪਲਾਤੀ ਸੀਟ ਜਿੱਤ ਕੇ ਦਿਖਾਓ ਜੇ ਜਮਾਨਤਲਾ ਜਬ ਕੋ ਇਹ ਕਹਿ ਦੇਣਾ ਸਰ ਬੀਤੇ ਦੇ ਨਹੀਂ ਬਬਲਵਿੰਦਰ ਸਿੰਘ ਹੁੰਦੜ ਜੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ 3 ਮਹੀਨੇ ਕਿਸ ਤਰ੍ਹਾਂ ਦੇਖਦੇ ਹਾਂ ਕਿ ਭਾਰਤ ਪਰਿਵਰਧਨ ਜਰੇ ਲਗਾਏ ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਹਰ ਪੋਲੀਟੀਕਲ ਪਾਰਟੀ ਸਮੇਂ-ਸਮੇਂ ਪ੍ਰਧਾਨ ਉਹਨਾਂ ਦੇ ਆਪਣੇ ਕਾਰਜਕਾਰੀ ਪ੍ਰਧਾਨ ਲਾਉਂਦੇ ਰਹੇ ਸ਼੍ਰੋਮਣੀ ਅਕਾਲੀ ਦਲ 'ਚ ਵੀ ਠੇਕੇਦਾਰ ਸਰਜਨ ਸਿੰਘ ਵੀ ਲੱਗੇ ਅਸੰਦਰ ਚੰਦ ਸਿੰਘ ਵੀ ਲੱਗੇ ਇੱਕ ਵਾਰੀ ਜੱਤੇਦਾਰ ਮੋਹਨ ਸਿੰਘ ਤੋੜ ਵੀ ਲੱਗੇ ਸੋ ਇਹ ਕਾਰਜਕਾਰੀ ਪ੍ਰਧਾਨ ਲਾਉਣਾ ਕੋਈ ਵੱਡੀ ਗੱਲ ਨਹੀਂ ਕੀ ਇਹ ਪ੍ਰਧਾਨ ਸਾਹਿਬ ਨੂੰ ਵਿਧਾਨਕ ਤੌਰ ਤੇ ਹੀ ਅਖਤਿਆਰਤ ਨੇ ਕਿ ਉਹ ਆਪਣੀ ਥਾਂ ਆਪਣੀਆਂ ਡਿਊਟੀਆਂ ਨਿਭਾਉਣ ਲਈ ਕਿਸੇ ਜ਼ਿੰਮੇਵਾਰੀ ਨਿਭਾਉਣ ਲਈ ਕਿਸੇ ਨੂੰ ਜ਼ਿੰਮੇਵਾਰੀ ਦੇ ਸਕਦੇ ਨੇ ਤੇ ਉਸ ਤਹਿਤ ਤੇ ਮੈਂ ਤਾਂ ਕਹਿੰਦਾ ਕਿ ਇੰਨਾ ਜਿਵੇਂ ਗੁਰੂ ਨੇ ਕੰਮ ਕਰਾਤਾ ਹੁੰਦਾ ਕਿ ਜੇ ਅੱਜ ਹੋਇਆ ਸੀ ਤਾਂ ਅੱਜ ਕਰਨਾ ਪੈਣਾ ਸੀ ਉਹਨਾਂ ਨੇ ਬੜਾ ਗੁਰੂ ਨੇ ਆਪ ਹੀ ਸਮਾਥ ਦੇ ਕੇ ਤੇ ਇੱਕ ਦਿਨ ਪਹਿਲਾਂ ਕਰਤਾ ਤੇ ਇਸ ਕਰਕੇ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਗਈ ਹੁੰਦਰ ਸਾਹਿਬ ਇਸ ਵੇਲੇ ਪਾਰਟੀ ਦੇ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ ਸਭ ਤੋਂ ਸੀਨੀਅਰ ਲੀਡਰ ਨੇ ਤੇ ਉਹਨਾਂ ਨੂੰ ਉਹਨਾਂ ਨੇ ਇਹ ਜ਼ਿੰਮੇਵਾਰੀ ਸੰਭੀ ਹੈ ਤੇ ਬੜੀ ਮੈਨੂੰ ਲੱਗਦਾ ਕਿ ਉਹ ਵਧੀਆ ਵਧੀਆ ਨਿਭਾਉਣਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਦਿਖਾਇਆ ਲਾਨਿਆਂ ਨੂੰ ਉਹਦੇ ਬਾਰੇ ਦੇਖੋ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੀ ਮर्याਦਾ ਇੱਕ ਉਹਨਾਂ ਦਾ ਸਿਧਾਂਤ ਹੈ ਉੱਥੇ ਯਾਦ ਵੀ ਕੋਈ ਧਾਰਮਿਕ ਵਗਿਆ ਹੁੰਦੀ ਹੈ ਕੋਈ ਸ਼ਿਕਾਇਤ ਕਰਦਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਉਹ ਸ਼ਿਕਾਇਤ ਦੀ ਪਰਚੋਲ ਕਰਕੇ ਨਿਰਣਾ ਕਰਦੇ ਆ ਕਿ ਕੀ ਬੰਦਾ ਜਿਹਦੇ ਵਿਰੁੱਧ ਉਹ ਸ਼ਿਕਾਇਤ ਕਰ ਰਹੇ ਨੇ ਉਹਦੇ ਉਲਟ ਕੋਈ ਤੱਤ ਹੈਗੇ ਉਹਨੂੰ ਬੁਲਾਉਣਾ ਚਾਹੀਦਾ ਨਹੀਂ ਬੁਲਾਉਣਾ ਚਾਹੀਦਾ ਜਾਦ ਇਹ ਅਕਾਲੀ ਦਲ ਚੋਂ ਕੱਢੇ ਹੋਏ ਲੋਕਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਸ਼ਿਕਾਇਤ ਦਿੱਤੀ ਜਿਸ ਦੇ ਜੋ ਉਹਨਾਂ ਨੇ ਕਿਹਾ ਕਿ ਸਾਥੋਂ ਵੀ ਗਲਤੀਆਂ ਹੋਈਆਂ ਨੇ ਸੁਖਵੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਜ਼ਰਾਨ ਹੋਈਆਂ ਨੇ ਤਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਹਿਬਾਨ ਨੇ ਉੱਥੇ ਫੈਸਲਾ ਕਰਕੇ ਉਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਤੋਂ ਉਹਨਾਂ ਦਾ ਸਪਸ਼ਟਿਕਰ ਮੰਗਿਆ ਸੀ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਬਹੁਤ ਹੀ ਨਿਮਰਤਾ ਸਾਇਤ ਇੱਕ ਵਧੀਆ ਸਿੱਖਣ ਦੇ ਨਾਤੇ ਗੁਰੂ ਦੀ ਭੈ ਤੇ ਅਦਬ ਤੇ ਆ ਸਤਕਾਰ ਕਰਦਿਆਂ ਹੋਏ ਆ ਸਾਰੀਆਂ ਭੁੱਲਾਂ ਜਿਹੜੀ ਆਪਣੀ ਝੋਲੀ ਚ ਪਵਾ ਕੇ ਆਪਣਾ ਜਵਾਬ ਦਿੱਤਾ ਸੀਗਾ ਤੇ ਸ੍ਰੀ ਅਕਾਲ ਤੱਕ ਸਾਹਿਬ ਜਰਤੇਦਾਰ ਸਾਹਿਬ ਨੇ ਉਹ ਜਵਾਬ ਨੂੰ ਵਿਚਾਰਦਿਆਂ ਹੋਇਆ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਉਹਦਾ ਇਹ ਹੈ ਜੀ ਇਹਨਾਂ ਨੂੰ ਇਹਦੀ ਵਗਿਆ ਦਾ ਦੋਸ਼ੀ ਹੈ ਤਾਂ ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਕਿ ਉਹ 15 ਦਿਨਾਂ ਦੇ ਅੰਦਰ-ਅੰਦਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਉਸ ਵੇਲੇ ਸਰਕਾਰ ਦੇ ਵਜ਼ੀਰ ਸੀਗੇ ਉਹ ਵੀ 15 ਦਿਨਾਂ ਦੇ ਅੰਦਰ-ਅੰਦਰ ਆਪਣਾ ਜਵਾਬ ਦੇਣ ਤੋ ਇਹ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਇਹ ਹਿੱਸਾ ਹੈਗਾ ਤੇ ਅੱਜ ਤੱਕ ਕਈ ਪ੍ਰਧਾਨ ਸਾਹਿਬ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੇਂ-ਸਮੇਂ ਭੁਲਾ ਕੇ ਧਾਰਮਿਕ ਸਜਾਵਾਂ ਦਿੱਤੀਆਂ ਨੇ ਭਾਵੇਂ ਸ਼੍ਰੀਮਾਨ ਮਾਸਟਰ ਕਾਰਾ ਸਿੰਘ ਹੋਣ ਜਾਂ ਹੋਰ ਦੂਸਰੇ ਪ੍ਰਧਾਨ ਹੋਣ ਉਹਨਾਂ ਨੂੰ ਦਿੱਤੀਆਂ ਨੇ ਕਿ ਉਹ ਪੇਸ਼ ਹੋ ਕੇ ਆਪਣੀਆਂ ਸਜਾਵਾਂ ਸੇਵਾਵਾਂ ਮੈਂ ਲੈਂਦੇ ਵੀ ਰਹੇ ਸੀ ਸਰ ਬਾਗੀ ਟੜਾ ਕੇ ਜਨਨ ਕਿਤੇ ਸਵਾਲ ਉਹਨਾਂ ਦੇ ਕੋਲ ਖੜੇ ਕੀਤੇ ਸੀ ਤੇ ਕੀ ਲੱਗਦਾ ਸਰ ਉਹ ਜਿਹੜਾ ਬਾਗੀ ਟੜੇ ਦੇ ਪੱਲੇ ਕੀ ਹੈ ਮੈਨੂੰ ਦੱਸਣਾ ਹੈ ਤਾਂ ਭਾਵੇਂ 70 ਵਾਲਾ ਲੋ 8 ਲਾ ਲੋ ਜਿੰਨਾ ਚਿਰ ਗੱਡੀ ਦੇ ਅੱਗੇ ਇੰਜਨ ਨਹੀਂ ਗਿਆ ਤੇ ਇਹਦੇ 'ਤੇ ਇੱਕ ਜੰਕ ਹੁੰਦੇ ਆ ਉਹ ਜੰਕ ਨੇ ਬਾਗੀਆਂ ਦੇ ਪੱਲੇ ਬਿਲਕੁਲ ਕੁਝ ਨਹੀਂ ਗਾ ਜੇ ਬਾਗੀਆਂ ਨੂੰ ਤਾਂ ਮੈਂ ਇੱਕੋ ਇੱਕ ਬੇਨਤੀ ਕਰਦਾ ਕਿ ਭਾਵੇਂ ਆਵੋ ਤੁਸੀਂ ਕਹਿੰਦੇ ਸੀ ਕਿ ਸੁਖਵੀਰ ਸਿੰਘ ਬਾਦਲ ਤੇ ਲੋਕ ਔਖੇ ਨੇ ਹੁਣ ਤੁਸੀਂ ਸੁਖਵੀਰ ਸਿੰਘ ਬਾਦਲ ਦਾ ਚਾਰਜ ਵੀ ਨਹੀਂ ਚੋਣਾ ਆਣੀਆ ਲੜ ਲਓ ਲੱਖ ਜੀ ਪਤਾ ਕਿੰਨੇ ਪਾਣੀ ਚ ਜੇ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਗ ਗਿਆ ਤਾਂ ਮੈਨੂੰ ਫੜ ਲੈਣਾ ਉਹਨਾਂ ਨੂੰ ਕੌਣ ਜਾਣਦਾ ਕ੍ਰੈਡੀਬਿਲਟੀ ਹੈ ਯਾਨੀ ਕਿ ਉਹਨਾਂ ਨੇ ਜਿੰਨੇ ਪੰਥਕ ਗੁਨਾਹ ਉਹਨਾਂ ਨੇ ਕੀਤੇ ਆ ਜਿੰਨੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ ਮੈਂ ਸਮਝਦਾ ਕਿ ਆ ਹੁਣ ਜਿਹੜਾ ਅਜ ਸਿੰਘ ਸਾਹਿਬ ਨੇ ਹੁਕਮ ਦਿੱਤਾ ਉਹਦੇ ਵਿੱਚ ਪਰਮਿੰਦਰ ਸਿੰਘ ਢੀਂਡ ਸਾਹਿਬ ਵੇਲੇ ਮੰਤਰੀ ਸੀ ਉਹਨੂੰ ਵੀ ਵਿੱਚ ਸ਼ਾਮਿਲ ਹੋ ਗਿਆ ਸਰਜੀਤ ਸਿੰਘ ਰਖੜਾ ਵੀ ਉਹਨਾਂ ਚ ਆ ਗਿਆ ਸਰਦਾਰ ਸਿਕੰਦਰ ਸਿੰਘ ਮਲੂਕਾ ਵੀ ਉਹਨਾਂ ਚ ਆ ਗਿਆ ਤੇ ਫਿਰ ਕਲਾ ਦੋਸ਼ੀ ਸੁਖਵੀਰ ਸਿੰਘ ਨੂੰ ਢਾ ਕੇ ਉਹ ਕਹਿ ਦੇਣਗੇ ਤੁਸੀਂ ਸਾਹ ਪਾਕ ਸਾਹ ਹੋਗੇ ਉਹਨਾਂ ਨੇ ਅੱਜ ਕਹਿ ਲਿਆ ਕਿ ਜਿਹੜੇ ਉਸ ਵੇਲੇ ਦੇ ਮੰਤਰੀ ਸੀ ਤੇ ਸਿੱਖੀ 'ਚ ਯਕੀਨ ਰੱਖਦੇ ਨੇ ਉਹਨਾਂ ਨੂੰ ਵੀ ਆਪਣੇ ਸਟੈਂਡ ਸਪਸ਼ਟੀਕਰਨ ਕਰਨੇ ਪੈਣਗੇ ਉਹਨਾਂ ਦੇ ਵੀ ਕਰਨੇ ਪੈਣਗੇ ਸੋ ਮੈਂ ਇਸ ਗੱਲ ਕਰਕੇ ਕਹਿੰਦਾ ਬਾਕੀ ਧੜੇ ਵਾਲੇ ਤਾਂ RAM रहीਮ ਤੋਂ ਵੋਟਾਂ ਲੈਂਦੇ ਰਹੇ ਨੇ 2017 ਜਦ ਬੇਦਵੀ ਤੋਂ ਬਾਅਦ ਚੰਨੂ ਮਾਜਰਾ ਸਾਹ ਤੇ ਉਹਨਾਂ ਦਾ ਬੇਟਾ ਬਾਈ ਨੰਬਰ ਫਟਕ ਉੱਥੇ ਪਟਿਆਲੇ ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿclare ਕਰ ਲਈ ਉੱਥੇ ਸਟੇਜ ਤੇ ਨਾਲ ਨਹੀਂ ਸੀ ਬੱਲੂ ਸਟੇਜ ਚ ਲਾਉਂਦਾ ਸੀ ਕਿਹਨ ਚੰਦੂ ਮਾਜਰਾ ਸਾਹਿਬ ਕਿ ਨਹੀਂ ਗਏ ਰਾਤ ਨੂੰ ਅੱਧੀ ਰਾਤ 12 ਵਜੇ ਮੀਟਿੰਗ ਕਿਉਂ ਕੀਤੀ ਉਹਨੋਂ ਕੱਲ ਕਿਸੇ ਪ੍ਰੈਸ ਵਾਲੇ ਨੂੰ ਕਹਿੰਦੇ ਮੈਨੂੰ ਸੁਖਵੀਰ ਜੀ ਨੇ ਭੇਜਿਆ ਸੀ ਬੜਾ ਕਾਗਿਆਕਾਰ ਸੀ ਯਾਰ ਤੂੰ ਸੁਖਵੀਰ ਜੀ ਦਾ ਜੇ ਇੰਨਾ ਆਗਿਆਕਾਰ ਸੀ ਹੁਣ ਕਿਉਂ ਭੱਜਿਆ ਫੇਰ ਸੁਖਵੀਰ ਜੀ ਦਾ ਅਪਰਚਿਊਨਿਸਟ ਉਹ ਕਹਿੰਦੇ ਆ ਫੇਰ ਕਹਿੰਦੇ ਮੈਨੂੰ ਬੜੀ ਹੈਰਾਨੀ ਦੀ ਗੱਲ ਲੱਗੀ ਕਹਿੰਦੇ ਚੰਦੂ ਮਾਜਰਾ ਸਾਹਿਬ ਕਹਿੰਦੇ ਅਸੀਂ ਪਿਓ ਪੁੱਤ ਨੇ ਟ ਉਹ ਯਾਰ ਤੂੰ ਸਾਲ ਨਹੀਂ 2 ਸਾਲ ਕੱਟੀ ਹੋਣੀ ਤੂੰ 2 ਸਾਲ ਬਾਅਦ ਦੋ ਭਾਲਦਾ ਤੇ ਬਾਦਲ ਸਾਹਿਬ ਨੇ ਤਾਂ 18 ਸਾਲ ਕੱਟੀ ਐ ਤੇ ਜੋ ਉਹਨਾਂ ਦੇ ਬੇਟਾ ਤੇ ਨੋ ਬਣ ਗਏ ਤਾਂ ਉਹਨਾਂ ਦਾ ਕੀ ਗੜਾ ਹੋ ਗਿਆ ਦੱਸ ਮੇਰਾ ਮਤਲਬ ਦੂਸਰੇ ਨੂੰ ਉਂਗਲ ਕਰਕੇ ਚਿੱਕੜ ਸੁੱਟਣਾ ਇਹਨਾਂ ਦਾ ਇੱਕ ਸੁਭਾਅ ਬਣ ਗਿਆ ਉਹਨਾਂ ਦੇ ਪੱਲੇ ਕੱਖ ਨਹੀਂ ਗਾ ਬਾਕੀ ਆਣੀ ਤਾਂ ਗੱਲ ਹੀ ਨਾ ਕਰਿਆ ਕਰੋ ਉਹ ਤਾਂ ਵਿਹਲੇ ਨੇ ਆ ਬੀਬੀ ਜੀ ਜਗੀਰ ਕੌਰ ਨੇ ਵੀ ਸਵਾਲ ਚੁੱਕੇ ਨੇ ਜੀ ਉਹ ਤਾਂ ਨੇਤੀ ਬੀਬੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿਣਾ ਕਿ ਨਾ ਮੈਂ ਬੀਬੀ ਨਾਲ ਕਦੇ ਬਹਿ ਸੀ ਨਹੀਂ ਕਰਦਾ ਹੁੰਦਾ ਇਹ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਪਲਾਤੀ ਸੀਟ ਜਿੱਤ ਕੇ ਦਿਖਾ ਦਿਓ ਜੇ ਜਮਾਨਤ ਲੈ ਜਬ ਤੋਂ ਇਹ ਕਹਿ ਦੇਣਾ ਹੁਣ ਤਾਂ ਸੁਗਵੀਰ ਤੋਂ ਲੈਦਾ ਲੜ ਲਓ ਹੁਣ ਚੋਣ ਤੁਹਾਡੇ ਪੱਲੇ ਕੀ ਹੈ ਅਕਾਲੀ ਦਲ ਦੀ ਗੱਡੀ ਤੇ ਚੜ੍ਹ ਕੇ ਲੀਡਰ ਬਣ ਕੇ ਹੁਣ ਅਕਾਲੀ ਦਲ ਦੀ ਗੱਡੀ ਦਾ ਟਾਇਰ ਪੈਂਚਰ ਕਰਨ ਨੂੰ ਫਿਰਦੇ ਹੋ ਨਹੀਂ ਹੋਣਾ ਤੁਹਾਡੇ ਆ ਦੇ ਅਰੇ ਦਾ ਕੰਗਣਾ ਦੇ ਬਣੇ ਸੁਤਿਆ ਦੇ ਸਿੱਖ ਜਿਹੜੀਆਂ ਨਾਲ ਗੱਲ ਕਰਦੇ ਦੇਖੋ ਕੰਗਣਾ ਦਾ ਜਿਹੜਾ ਹੈਗਾ ਨਾ ਤੌਰ ਤਰੀਕਾ ਉਹਨੂੰ ਆਪਣਾ ਤੌਰ ਤਰੀਕਾ ਸੁਧਾਰਨਾ ਪਊਗਾ ਉਹਨੂੰ ਗੱਲ ਲਾ ਕੇ ਗੱਲ ਕਰਨ ਦੀ ਆਦਤ ਹੈ ਉਹਨੂੰ ਮੇਰਾ ਖਿਆਲ ਹੈ ਇੰਨਾ ਮੁੱਦਿਆਂ ਦੀ ਗੰਭੀਰਤਾ ਹੀ ਨਹੀਂ ਪਤਾ ਜਿਹਦੇ ਬਾਰੇ ਉਹ ਬੋਲੀ ਜਾਂਦੀ ਹੈ ਉਹਨੂੰ ਇੰਨਾ ਮੁੱਦਿਆਂ ਦੀ ਗੰਭੀਰਤਾ ਸਮਝਣੀ ਚਾਹੀਦੀ ਹੈ ਕਿ ਪੰਥਕ ਸਫਾ ਵਿੱਚ ਜਿਹੜੀ ਐਮਰਜੈਂਸੀ ਐਮਰਜੈਂਸੀ ਹੋ ਜੁਰਬਾਰ ਉਹਨੀਆਂ ਕੁਰਬਾਨੀਆਂ ਸੰਜੇਰ ਨਾਇਲ ਸਿੰਘ ਵੱਲੋਂ ਨਵਾਈਆਂ ਪੰਥਕ ਸੇਵਾਵਾਂ ਨੂੰ ਉਹ ਆਪਣਾ ਇੱਕ ਰੋਜ਼ਦਾਰ ਰੁਟੀਨ ਦਾ ਮੈਂ ਆਪਣਾ ਕੰਮ ਸਮਝੀ ਦੀ ਪੋਲੀਟਿਕਲ ਉਹਨੂੰ ਮੈਂ ਇਹ ਸਲਾਹ ਦਊਂਗਾ ਕਿ ਵਿਵਾਦ ਉਹ ਐਮਪੀ ਬਣੀ ਹੈ ਹਿਮਾਚਲ ਚ ਹਿਮਾਚਲ ਦੇ ਮੁੱਦਿਆਂ ਦੀ ਗੱਲ ਕਰਿਆ ਕਰ ਤੂੰ ਸਿੱਖਾਂ ਦੇ ਪੰਜਾਬ ਤੇ ਕਿਰਸਾਨੀ ਦੇ ਮੁੱਦਿਆਂ ਤੇ ਨਾ ਬੋਲਿਆ ਕਰ ਨਾਲੇ ਆਪ ਮਰਾਂਗੇ ਨਾਲੇ ਪਾਰਟੀ ਨੂੰ ਮਰਵਾਏਂਗੀ ਤੇਰੇ ਤੈਨੂੰ ਇੰਨੀ ਸਮਝ ਨਹੀਂ ਗਈ ਕਿ ਇਹਨਾਂ ਗੱਲਾਂ ਨੂੰ ਕਿਵੇਂ ਟੈਕਲ ਕਰਨਾ ਸਿਮਰਜੀਤ ਸਿੰਘ ਮਾਨ ਵੱਲੋਂ ਵੀ ਵਿਦਦਨ ਵਿੱਚ ਬੈਠੇ ਸਿਮਰਜੀਤ ਸਿੰਘ ਮਾਨ ਵਾਚਾ ਲੋਕ ਨੇ ਕੋਸ਼ਿਸ਼ ਕੀਤਾ ਸਾਦੇ ਪਰ ਮੈਂ ਸਮਝਦਾ ਕਿ ਉਹ ਗੱਲ ਇੱਕ ਬਜ਼ੁਰਗ ਆਦਮੀ ਨੂੰ ਕਿਸੇ ਬੱਚੀ ਨਾਲ ਨਹੀਂ ਕਰਨੀ ਚਾਹੀਦੀ